ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਜੀ? ਠੀਕ ਠਾਕ ਜੀ? ਮਾਂ ਪੁੱਛੋ, ਠੀਕ ਹੋ? ਬੇਨਤੀ ਕਰਨ ਆਇਆ ਜੇ, ਖਾਦ ਦੀਆਂ ਸ਼ਿਕਾਇਤਾਂ ਜੇ, ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆਇਆ। ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਗਏ ਕਿ ਸਾਨੂੰ ਡਾਇਆ ਖਾਦ ਜਿਹੜੀ ਆ, ਅੱਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ ਅਠਾਰਾਂ ਸੌ ਦੀ ਬੋਰੀ ਦਿੰਦੇ, ਕੋਈ ਕਹਿੰਦਾ ਜੀ ਦੋ ਹਜ਼ਾਰ ਦੀ ਬੋਰੀ। ਸਾਦੀ
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਸਰ।
Last warining ਜੇ, ਆਪ ਦੇਣਾ। ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਆਈ। ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ, ਸਮਝ ਗਏ? ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿਣ ਦੇ, ਔਰ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਰਹੀਆਂ ਕੰਪਨੀਆਂ, ਬਿਲਕੁਲ ਕਿਸੇ ਕਿਸਾਨ ਨੂੰ ਨਹੀਂ ਦੇਣਾ। ਤੁਸੀਂ ਲਓ ਨਾ ਲਓ, ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਰੀ ਉਹਨਾਂ ਨੇ ਦੂਜਾ ਮਾਲ ਦਿੱਤਾ, ਸਰ ਤਾਂ ਵੀ ਕਾਰਵਾਈ ਕਰ ਦੇਣੀ।
ਠੀਕ ਹੈ ਸਰ।
ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ। ਠੀਕ ਹੈ ਨਾ? ਹਾਂ, ਬਸ ਮੈਂ ਤੁਹਾਨੂੰ ਬੇਨਤੀ ਕਰਦਾ, ਮੁੜ ਕੇ ਸਾਨੂੰ ਮਜਬੂਰ ਨਾ ਕਰੋ। ਹਾਂ ਬਸ, ਹਾਂ ਹਾਂ।
ਆਜੋ ਆਜੋ।
ਇਹਨਾਂ ਕੋਲ ਦਵਾਈਆਂ ਵੀ ਤੇ ਖਾਦਾਂ।
ਬਿਲਕੁਲ ਸਰ, ਇਹਨਾਂ ਦਾ ਵੀ ਸਰ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ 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 ਨਾ। ਇਹਨਾਂ ਨੂੰ ਅੱਗੇ ਆਪਾਂ ਵਾਰਨਿੰਗ ਦਿੱਤੀ ਹੈ।
ਬਿਲਕੁਲ ਸਰ, ਹਰ ਸੀਜ਼ਨ 'ਚ ਸਰ ਇਹਨਾਂ ਨੂੰ ਕਹੀਦਾ ਕਿ ਤੁਸੀਂ ਗਲਤ ਕੰਮ ਨਹੀਂ ਕਰਨਾ, ਜੇ ਗਲਤ ਕਰੋ ਤਾਂ ਅਸੀਂ ਸਰ ਇਹਨਾਂ ਦੇ ਸੈਂਪਲ ਹੀ ਭਰੀਦੇ ਰੂਟੀਨ 'ਚ, ਜੋ ਸਾਡਾ ਸੀਡ ਦਾ, ਖਾਦ ਦਾ, ਦਵਾਈਆਂ ਦਾ ਸਾਰਾ ਕੁਝ ਕਰੀਦਾ।
ਹਾਂ ਹਾਂ,
ਸੈਂਪਲ ਫੇਲ ਵੀ ਹੁੰਦੇ ਇਹਨਾਂ ਦਾ, ਗਾਂਹ ਫਿਰ ਰੀਟੈਸਟਿੰਗ ਸਰ ਕਈ ਵਾਰ ਪਾਸ ਕਰਵਾ ਲੈਂਦੇ ਆ।
ਨਹੀਂ ਨਹੀਂ, ਪਾਸ ਕਿੱਦਾਂ ਕਰਵਾਉਣਾ ਮੈਨੂੰ ਦੱਸੋ ਜਦੋਂ ਫੇਲ ਹੋ ਜਾਂਦੇ।
ਠੀਕ ਹੈ ਸਰ, ਕੋਈ ਨਹੀਂ ਸਰ, ਅਸੀਂ ਠੀਕ ਹੈ।
ਹਾਂ, ਇਹਨਾਂ ਲੋਕ ਲਾਓ ਇਹਨਾਂ ਦੁਕਾਨਾਂ ਤੇ। ਸਰ ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਰਹੇ? ਹੜ੍ਹ ਆਏ ਆ ਤੇ ਲੋਕ ਵੇਖੋ ਕਿੱਦਾਂ ਇੱਦਾਂ ਖਾਦਾਂ ਮਹਿੰਗੀਆਂ ਦੇਈ ਜਾਂਦੇ ਆ।
ਬਿਲਕੁਲ ਸਰ, ਸਰ ਇਹ ਫੇਰ ਨਹੀਂ ਪਰਵਾਹ ਕਰਦੇ।
ਹਾਂ, ਇਹਨਾਂ ਦਾ ਨਾ ਇਹਨਾਂ ਦਾ ਸਾਰਾ ਰਿਕਾਰਡ ਬਣਾਓ ਟੋਟਲ, ਆਪਾਂ ਕਿਸੇ ਨੂੰ ਨਹੀਂ ਬਖਸ਼ਣਾ।
ਨਹੀਂ ਸਰ, ਆਪਾਂ ਵਾਸਤੇ ਕੋਈ ਫਿਰ ਅਸੀਂ ਤਾਂ ਸਰ ਇੱਕ ਇੱਕ ਦੁਕਾਨ ਤੇ ਸਰ।
ਹਾਂ ਹਾਂ, ਸਾਡੇ ਕਿਸਾਨ ਨੂੰ ਯਾਰ ਹੜ੍ਹ ਆਏ ਆ, ਇਹ ਆਪਣੇ ਬੰਦੇ ਮਹਿੰਗੀ ਖਾਦ ਦੇਣ। ਸਰ ਸਰ ਕੀ ਨਾਂ ਜੀ, ਕੀ ਨਾਂ ਤੁਹਾਡਾ?
ਅੰਕਲ, ਕੀ ਹਾਲ ਹੈ? ਮੇਰਾ ਨਾਮ ਸ਼ੁਭ ਤੇ ਬਾਊ ਜੀ ਨਾਮ ਫਕੀਰ ਚੰਦ, ਜਿਹੜੇ ਦੁਕਾਨ ਦੇ ਮਾਲਕ ਜੀ।
ਸ਼ੁਭ ਫਕੀਰ ਚੰਦ ਜੀ। ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਣੀ ਜੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ।
ਮੈਂ ਅੰਕਲ ਜੀ ਹੱਥ
ਹਾਂ, ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ।
ਉਹ ਇੱਕ ਬਾਊ ਜੀ ਨੇ ਕੰਪ ਉਹ ਲਿਖਵਾਇਆ ਸੀ।
Please। ਹਾਂ, ਤੁਸੀਂ ਸਰ ਮੈਂ ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦਾ ਕਿ ਯਾਰ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ।
ਨਹੀਂ ਜੋੜਨਾ ਹਾਂ, ਕੋਈ ਗੱਲ ਨਹੀਂ, ਆਈ ਸੋ ਸੇਵਾ ਕਰਕੇ ਕਰਦੇ
ਆਪਾਂ ਯਾਰ ਕਿਸਾਨ ਵਿਚਾਰਾ ਜੱਟ ਤੇ ਹੜ੍ਹਾਂ ਨਾਲ ਪੀੜਤ ਹੋ ਗਿਆ, ਆਪਾਂ ਮਗਰੋਂ ਉਹਨਾਂ ਨੂੰ ਖਾਦਾਂ ਮਹਿੰਗੀਆਂ ਦੇ ਰਹੇ, ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਰਹੇ, ਦੋ ਦੋ ਹਜ਼ਾਰ ਦੀ ਬੋਰੀ ਯਾਰ ਕਿੱਡੀ।
ਹਾਂ।
ਨਹੀਂ ਸਰ, ਬਸ ਅੱਜ ਤੋਂ ਬਾਅਦ ਸਰ ਜੀ ਹੁਣ ਮੈਂ ਤੁਹਾਨੂੰ ਕਾਲ ਕਰੂੰਗਾ।
ਠੀਕ ਹੈ ਜੀ, ਠੀਕ ਹੈ ਸਰ,
ਮੈਨੂੰ ਪਤਾ ਅਸੀਂ ਤਾਂ ਸਭ ਤੋਂ ਪੈਸਾ
ਠੀਕ ਹੈ
ਸਰ ਜੀ, ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕਿਸੇ ਕਿਸਾਨ ਨੇ ਕਾਲ ਕੀਤੀ। ਲੌਕ ਕਰ ਦਿਓ ਉਸ ਵੇਲੇ ਦੋ ਮਿੰਟ 'ਚ ਦੁਕਾਨ।
ਰਾਈਟ ਸਰ।
ਹਾਂ ਹਾਂ ਬੇਨਤੀ ਕਰਦਾ ਹੈ। ਤੋ ਤੁਹਾਨੂੰ ਪਤਾ ਹੜ੍ਹ ਆਇਆ, ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਹੇ ਆ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਔਰ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆਂ ਦਾ ਸਮਾਨ ਦਿੱਤਾ ਜਾ ਰਿਹਾ। ਸਾਡੀ ਦੂਜਾ ਸਮਾਨ ਨਹੀਂ ਜੇ ਵੇਚਣ ਦਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਸੇ ਨੂੰ ਡਾਇਆ ਦੀ ਬੋਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰ ਕਾਰਵਾਈ। ਅੱਜ ਮੈਂ ਹੱਥ ਜੋੜਨ ਆਇਆ ਜੇ, ਬਾਅਦ ਚ ਮੈਂ ਕਾਨੂੰਨ ਔਰ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਨੂੰ। ਬਾਅਦ ਚ ਅਸੀਂ ਤੁਹਾਡੀਆਂ ਦੁਕਾਨਾਂ ਸੀਲ ਕਰ ਦਿੱਤੀਆਂ। ਬਸ ਇਹ ਗੱਲ ਦਾ ਖਿਆਲ ਰੱਖਿਓ। ਹਾਂ।